ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ ਤੇ ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ, ਦੁਰਗਾ ਸਾਈਕਲ ਐਂਡ ebikes ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਲੈਕਟ੍ਰੋਨਿਕ ਜਿਹੜੀ ਸਕੂਟਰ ਨੇ, ਇਲੈਕਟ੍ਰੋਨਿਕ ਸਕੂਟਰੀ ਜਿਹਨੂੰ ਕਹਿ ਦਿੰਦੇ ਆ, ਉਹ ਮੌਜੂਦ ਹੈ। ਤੇ ਇਸ ਵਕਤ ਵੱਖ-ਵੱਖ ਰੰਗਾਂ ਦੇ ਵਿੱਚ। ਬਾਈ ਜੀ, ਕਿੰਨੇ ਬੈਟਰੀਆਂ ਵਾਲੀ ਇਹ ਹੈਗੀ ਹੈ ਸਕੂਟਰੀ?
ਇਹ ਆਪਣੀ ਸ਼ੁਰੂ ਹੋ ਜਾਂਦੀ ਹੈ ਜੀ ਪੰਜ ਬੈਟਰੀਆਂ ਤੇ ਛੇ ਬੈਟਰੀਆਂ ਤੋਂ।
ਪੰਜ ਬੈਟਰੀਆਂ ਵਾਲੀ, ਛੇ ਬੈਟਰੀਆਂ।
ਹਾਂਜੀ, ਆਮ ਬਾਜ਼ਾਰ 'ਚ ਮੰਨ ਲਓ ਚਾਰ ਵਾਲੀ ਆ, ਹੋਰ ਸ਼ਹਿਰਾਂ 'ਚ ਚਾਰ ਵਾਲੀ ਵਿਕ ਰਹੀ ਆ, ਰੇਟ ਉਹੀ ਦੇ ਰਹੇ ਆ। ਅੱਛਾ। ਆਪਾਂ ਪੰਜ ਬੈਟਰੀਆਂ ਪਾ ਕੇ ਤੇ ਛੇ ਬੈਟਰੀਆਂ ਪਾ ਕੇ ਘੱਟ ਤੋਂ ਘੱਟ ਰੇਟ ਦੇ ਰਹੇ ਆ।
ਬੜੀਆਂ ਖੂਬਸੂਰਤ ਹੈ ਦੇਖਣ ਨੂੰ। ਔਰ ਇੱਕ ਚੀਜ਼ ਹੋਰ ਵੀ ਹੈ ਕਿ ਇਹਦੀ ਜਿਹੜੀ ਕੈਪੈਸਿਟੀ, ਮਤਲਬ ਵਧੀਆ ਵਜ਼ਨ, ਜਿਵੇਂ ਆਪਾਂ ਆਮ ਦੇਖਦੇ ਹਾਂ, ਕਈ ਤਾਂ ਬਾਹਲੀਆਂ ਹੀ ਕਮਜ਼ੋਰ ਹੁੰਦੀਆਂ, ਮਤਲਬ ਇਹ ਵਧੀਆ ਵਜ਼ਨ ਲੈ ਜਾਂਦੀਆਂ।
ਪੂਰੀ ਹੈਵੀ ਵਜ਼ਨ ਲੈ ਕੇ ਜਾਂਦੀ ਹੈ ਜੀ, 3 ਕੁਇੰਟਲ ਦਾ ਵਜ਼ਨ ਸਾਡਾ ਪਾ ਕੇ ਚਲਾਈ ਹੋਈ ਹੈ ਸਕੂਟਰੀ।
3 ਕੁਇੰਟਲ ਵਜ਼ਨ, ਯਾਨੀ 3 ਕੁਇੰਟਲ ਵਜ਼ਨ ਤੱਕ ਆਰਾਮ ਨਾਲ ਤੁਸੀਂ ਜਾ ਸਕਦੇ ਹੋ। ਤੇ ਬੈਟਰੀਆਂ ਵੀ ਜਿਹੜੀਆਂ, ਇਹਨਾਂ ਦਾ ਦਾਅਵਾ ਕਿ ਬੈਟਰੀਆਂ ਪੂਰੀ ਵਧੀਆ ਜਿਹੜੀਆਂ ਸਸਟੇਨੇਬਲ ਔਰ ਵਧੀਆ ਕੁਆਲਿਟੀ ਦੀਆਂ ਬੈਟਰੀਆਂ ਨੇ। ਇਹ ਨਹੀਂ ਹੈਗਾ ਵੀ ਤੁਸੀਂ ਕਈ
ਵਿਦ ਗਾਰੰਟੀ ਨਾਲ ਹੋਣਗੀਆਂ ਬੈਟਰੀਆਂ ਜੀ।
ਵਿਦ ਗਾਰੰਟੀ ਵਾਰੰਟੀ, ਠੀਕ ਹੈ। ਔਰ ਤੁਸੀਂ ਇਹ ਬਾਈ ਜੀ ਕਿੰਨਾ ਚਿਰ ਚਾਰਜ ਤੇ ਲਾ ਕੇ, ਮਤਲਬ ਕਿੰਨਾ ਟਾਈਮ ਇਹ ਕੱਢ ਜਾਂਦੀ ਹੈ?
ਇਹ 70 ਕਿਲੋਮੀਟਰ ਕੱਢਦੀ ਹੈ ਜੀ, ਜਿਹੜਾ ਇਹ ਮਾਡਲ ਆ।
ਤੇ ਕਿੰਨੇ ਘੰਟੇ ਲਾਉਣ ਤੋਂ?
70 ਕਿਲੋਮੀਟਰ 7-8 ਘੰਟੇ 'ਚ ਪੂਰੀ ਹੁੰਦੀ ਬੈਟਰੀ ਇਹਦੀ ਜੀ।
8 ਘੰਟਿਆਂ ਦੇ ਵਿੱਚ ਲਾ ਕੇ ਤੇ 70 ਕਿਲੋਮੀਟਰ, ਭਾਵ ਤੁਸੀਂ ਆਰਾਮ ਨਾਲ ਮੋਗੇ ਦਾ ਤਾਂ ਸਫ਼ਰ ਆਰਾਮ ਨਾਲ ਜਾਣ ਆਉਣ, ਅਪ ਡਾਊਨ ਕਰ ਸਕਦੇ ਆ। ਔਰ ਉਹਦੇ 'ਚ ਇਹ ਦਿੱਕਤ ਨਹੀਂ ਹੈਗੀ ਵੀ ਤੁਸੀਂ ਰਾਹ 'ਚ ਖੜੇ ਰਹੋਗੇ।
ਨਹੀਂ ਆਉਂਦੀ।
ਸੋ ਇਹ ਦਿੱਕਤ ਨਹੀਂ ਆਊਗੀ। ਸੋ ਆਓ ਤੁਸੀਂ ਦੁਰਗਾ ebikes ਤੇ, ਤੁਹਾਡੀਆਂ ਖੁਸ਼ੀਆਂ ਜਿਹੜੀਆਂ ਦੀਵਾਲੀ ਦੀਆਂ ਖੁਸ਼ੀਆਂ ਨੂੰ ਹੋਰ ਵਧਾਉਣ ਲਈ।
ਵੱਡੇ ਮਾਡਲ ਵੀ ਖੜੇ ਹੋਰ ਜੀ।
ਇਹਦੇ 'ਚ ਵੱਡੇ ਮਾਡਲ ਵੀ ਹੈ।
ਹਾਂਜੀ।
ਠੀਕ ਹੈ।
ਜਿਵੇਂ ਆਹ 90 ਕਿਲੋਮੀਟਰ ਜਾਂਦੇ ਜੀ।
ਆਹ ਵਾਲੇ?
ਹਾਂਜੀ।
ਰਾਈਡਰ ਔਰ ਈਵੇ ਕੰਪਨੀ ਦੇ ਹੈਗੇ ਆ ਔਰ ਇਹ 90 ਕਿਲੋਮੀਟਰ ਤੱਕ ਜਾਂਦੇ ਆ ਕਹਿੰਦੇ, ਜਾਣੀ ਮਤਲਬ 8 ਘੰਟੇ ਚਾਰਜ ਕਰਕੇ 90 ਕਿਲੋਮੀਟਰ ਦਾ ਸਫ਼ਰ ਇਹ ਤੈਅ ਕਰਨਗੇ।
ਈਵੇ ਕੰਪਨੀ।
ਔਰ ਵੱਖ-ਵੱਖ ਵੈਰਾਈਟੀ ਹੈ, ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਬਲੈਕ, ਵਾਈਟ, ਵੱਖ-ਵੱਖ ਕਲਰਾਂ ਦੇ ਵਿੱਚ ਹੈ। ਸੋ ਬਾਈ ਜੀ ਹੋਰਾਂ ਦਾ ਨੰਬਰ ਤੁਸੀਂ ਇੱਕ
ਬਾਕੀ ਤੁਸੀਂ ਇਹਨੂੰ ਜੇ 150 ਕਿਲੋਮੀਟਰ ਚਲਾਉਣਾ ਚਾਹੁੰਦੇ ਹੋ ਤਾਂ ਉਹ 'ਚ ਬੈਟਰੀਆਂ ਵੱਡੀਆਂ ਪੈ ਜਾਣਗੀਆਂ, ਤੁਹਾਡੀ 150 ਕਿਲੋਮੀਟਰ ਵੀ ਚੱਲੂਗੀ ਇਹ।
ਅੱਛਾ, ਇਹ 'ਚ ਵੀ ਵੱਡੀਆਂ ਬੈਟਰੀਆਂ ਪੈ ਜਾਂਦੀਆਂ?
ਵੱਡੀਆਂ ਪੈ ਜਾਣਗੀਆਂ।
ਮਤਲਬ ਉਹਦੇ ਨਾਲ ਫਿਰ ਤੁਹਾਡੀ ਇਹਦੀ ਜਿਹੜੀ ਹੈਗੀ, ਆਪਾਂ ਐਵਰੇਜ ਕਹਿ ਦਿੰਦੇ ਆ, ਐਵਰੇਜ ਹੈ ਜਿਹੜੀ ਵੱਧ ਜੂਗੀ।
150 ਕਿਲੋਮੀਟਰ ਰੇਂਜ 150 ਕਿਲੋਮੀਟਰ ਚੱਲੂਗੀ।
150 ਕਿਲੋਮੀਟਰ ਤੱਕ ਚੱਲੂਗੀ। ਠੀਕ ਹੈ ਜੀ। ਸੋ ਤੁਸੀਂ ਬਾਈ ਜੀ ਵੱਧ ਤੋਂ ਵੱਧ ਪਹੁੰਚੋ ਇੱਥੇ ਦੁਰਗਾ ebikes ਤੇ ਔਰ ਤੁਸੀਂ ਆ ਕੇ ਆਪ ਇਹ ਲਓ ebikes। ਅੱਜ ਕੱਲ੍ਹ ਪ੍ਰਦੂਸ਼ਣ ਰਹਿਤ, ਜਿਵੇਂ ਪ੍ਰਦੂਸ਼ਣ ਬਹੁਤ ਵੱਧ ਗਿਆ ਹੈ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵੱਧ ਰਹੀਆਂ, ਸੋ ਇਹੋ ਜਿਹੇ ਸਮੇਂ 'ਚ ਜਿਹੜੀਆਂ ਇਲੈਕਟ੍ਰਿਕ ਕਾਰਾਂ ਵੀ ਆ ਰਹੀਆਂ, ਇਲੈਕਟ੍ਰਿਕ ਬਾਈਕਸ ਹੈ ਜਿਹੜੀਆਂ ਬੜੀਆਂ ਕਾਮਯਾਬ ਨੇ ਔਰ ਨਾਲ ਪ੍ਰਦੂਸ਼ਣ ਜਿਹੜਾ ਐਨਵਾਇਰਮੈਂਟ ਹੈ ਉਹਨੂੰ ਵੀ ਕੋਈ ਖਤਰਾ ਨਹੀਂ, ਕੋਈ ਪ੍ਰਦੂਸ਼ਣ ਨਹੀਂ ਪੈਦਾ ਕਰਦੀਆਂ।
ਰਿਪੇਅਰ ਦਾ ਫੁੱਲ ਪ੍ਰਬੰਧ ਹੈ ਜੀ, ਟੋਟਲ ਸਪੇਅਰ ਪਾਰਟ ਹਾਜ਼ਰ ਆ।
ਇਹ ਅੱਛਾ, ਬਾਅਦ ਚ ਕੋਈ ਦਿੱਕਤ ਆਉ ਰਿਪੇਅਰ ਦੀ
ਪੁਰਾਣੀ ਸਕੂਟਰੀ ਕਿਸੇ ਦੀ ਪਹਿਲਾਂ ਕੋਈ ਲਈ ਵੀ ਹੈ, 3-4 ਸਾਲ ਪਹਿਲਾਂ ਲਈ ਵੀ ਹੈ, ਤਾਂ ਆਪਾਂ ਰਿਪੇਅਰ ਕਰਦੇ ਆ ਪੁਰਾਣੀ ਸਕੂਟਰੀ ਦੇ, ਬਾਹਰ ਮੁੰਡਾ ਕਰੀ ਵੀ ਜਾਂਦਾ।
ਉਹਦੀ ਵੀ ਠੀਕ ਹੈ।
ਸਪੇਅਰ ਪਾਰਟ ਫੁੱਲ ਆ, ਫੁੱਲ ਰਿਪੇਅਰ ਆ।
ਸੋ ਇਹਨਾਂ ਦੀ ਜੇ ਤੁਸੀਂ ਰਿਪੇਅਰ ਕਰਵਾਉਣੀ ਹੈ ਸਕੂਟਰੀਆਂ ਦੀ, ਜੇ ਨਵੀਂ ਵੀ ਲੈ ਕੇ ਜਾਂਦੇ ਆ, ਉਹਦਾ ਕੋਈ ਵੀ ਬਾਅਦ ਚ ਤੁਹਾਨੂੰ ਸਪੇਅਰ ਪਾਰਟ ਲੈਣਾ ਹੈ ਜਾਂ ਇਹ ਨਹੀਂ ਹੈਗਾ ਵੀ ਸਪੇਅਰ ਪਾਰਟ ਨਹੀਂ ਮਿਲਦਾ। ਹਰ ਇੱਕ ਚੀਜ਼ ਇੱਥੇ ਦੁਰਗਾ ebikes ਤੇ ਤੁਹਾਨੂੰ ਆ ਕੇ ਇਹਦੇ ਨਾਲ ਸੰਬੰਧਿਤ ਹੈ ਜਿਹੜੀ ਮਿਲ ਜਾਏਗੀ।
ਸੋ ਬੈਟਰੀਆਂ ਧਰਾਉਣੀਆਂ ਪੁਰਾਣੀਆਂ ਦੇ ਕੇ ਨਵੀਂ, ਪੁਰਾਣੀ ਸਕੂਟਰੀ 'ਚ ਨਵੀਆਂ, ਉਹ ਵੀ ਆਪਾਂ ਕਰਦੇ ਆ।
ਉਹ ਵੀ ਕਰਦੇ, ਬੈਟਰੀਆਂ ਵੀ ਚੇਂਜ ਕਰਦੇ ਆ।
ਹਾਂਜੀ।
ਮਤਲਬ ਕੋਈ ਬੈਟਰੀਆਂ 'ਚ ਦਿੱਕਤ ਆਉਂਦੀ ਹੈ ਜਾਂ ਉਹ ਵੀ ਹੈ, ਤੇ ਬੈਟਰੀ ਚੇਂਜ ਕਰਵਾਉਣੀ ਹੈ ਪੁਰਾਣੀਆਂ ਸਕੂਟਰੀਆਂ ਦੀ, ਉਹ ਵੀ ਕਰ ਦਿੰਦੇ ਆ। ਸੋ ਤੁਸੀਂ ਆਪਣੇ ਘਰ ਦੀਆਂ ਖੁਸ਼ੀਆਂ ਨੂੰ ਹੋਰ ਵਧਾਓ। ਇਹ ਦੀਵਾਲੀ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ। ਦੁਰਗਾ ebikes ਵੱਲੋਂ ਜਿੱਥੇ ਜਿਹੜਾ ਤੁਹਾਨੂੰ ਦੀਵਾਲੀ ਦੀਆਂ ਮੁਬਾਰਕਾਂ ਹੈ, ਉੱਥੇ ਨਾਲ ਦੀ ਨਾਲ ਤੁਹਾਡੇ ਲਈ ਸ਼ਾਨਦਾਰ ਜਿਹੜੀਆਂ ਪੰਜ ਤੋਂ ਛੇ ਬੈਟਰੀਆਂ ਵਾਲੀਆਂ ਸਕੂਟਰੀਆਂ ਲੈ ਕੇ ਆਏ ਨੇ। ਔਰ ਆਓ ਆਪਾਂ ਇਹਨਾਂ ਕੋਲ ਆ ਕੇ ਤੇ ਇਹਨਾਂ ਨੂੰ ਸੇਵਾ ਦਾ ਜਿਹੜਾ ਮੌਕਾ ਦਈਏ। ਆਪਣਾ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਦੁਬਾਰਾ।
ਹਾਂਜੀ, 98142 12152, 98142 12152।
12152।
ਹਾਂਜੀ।
ਤੇ ਕੀ ਨਾਮ ਹੈ ਬਾਈ ਜੀ?
ਸੰਜੀਵ ਗਰਗ।
ਸੰਦੀਪ ਗਰਗ ਬਾਈ ਜੀ ਹੋਰਾਂ ਨੂੰ ਤੁਸੀਂ ਫੋਨ ਲਾ ਕੇ ਵੀ ਕੋਈ ਕੁਐਰੀ ਹੈ ਤੁਹਾਡੀ, ਉਹ ਕਰ
ਹਾਂਜੀ, ਪੁੱਛ ਸਕਦੇ ਆ, ਕਦੋਂ ਮਰਜ਼ੀ ਫੋਨ ਕਰੋ।
ਜੀ।
ਠੀਕ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਢਿੱਲੋਂ ਸਾਹਿਬ ਤੁਹਾਡਾ ਬਹੁਤ ਬਹੁਤ।
Thank you ਜੀ, thank you.
ਸਾਡੇ ਕੋਲ ਪਹੁੰਚ।